ਦੋਸਤੋ, ਆਪਾਂ ਆਏ ਹਾਂ ਅੱਜ Goyal Outlet ਵਾਲਿਆਂ ਦੇ। ਇਹ ਦੁਕਾਨ ਜਦੋਂ ਆਪਾਂ ਰਾਮਪੁਰੇ ਬੱਸ ਸਟੈਂਡ ਤੋਂ ਭਾਰਤੀਆ ਮਾਡਲ ਸਕੂਲ ਨੂੰ ਜਾਂਦੇ ਹਾਂ, ਉਹ ਸੜਕ ਦੇ ਉੱਤੇ ਦੁਕਾਨ ਆ Goyal Outlet ਦੇ ਨਾਂ ਤੇ। ਚਲੋ ਦਿਖਾਉਂਦੇ ਆ ਬਾਈਆਂ ਕੋਲੇ ਕਿਹੜਾ ਕਿਹੜਾ ਕੱਪੜਾ ਤੁਹਾਨੂੰ ਮਿਲੇਗਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ Goyal Outlet ਵਾਲਿਆਂ ਦੇ।
ਜੀਨ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਆਪਣੇ ਕੋਲੇ ਲੋਅਰਾਂ ਆਈਆਂ ਕਹਿੰਦੇ ਹਨਾ?
ਹਾਂਜੀ ਹਾਂ।
ਹਜ਼ਾਰ ਦੀਆਂ ਜਿਹੜੀਆਂ ਛੇ ਲੋਅਰਾਂ, ਉਹ ਦਿਖਾਓਗੇ ਵੀਰੇ?
ਹਾਂਜੀ ਹਾਂ।
ਆ ਬਾਈ ਕੋਲੇ ਵੀ ਲੋਅਰਾਂ ਆਈਆਂ, ਐਕਸਲ ਤੋਂ ਲੈ ਕੇ ਐਮ ਤੋਂ ਲੈ ਕੇ ਫਾਈਵ ਐਕਸਲ ਤੱਕ ਸਾਈਜ਼ ਆ, ਹਜ਼ਾਰ ਦੀਆਂ ਛੇ ਲੋਅਰਾਂ ਆ। ਦੇਖੋ ਵੀਰੇ, ਜਿਹੜਾ ਸਾਈਜ਼ ਮਰਜ਼ੀ ਲੈ ਲਿਓ, ਹਜ਼ਾਰ ਦੀਆਂ ਛੇ ਲੋਅਰਾਂ ਮਿਲਣਗੀਆਂ। ਬਾਕੀ ਜੇ ਤੁਸੀਂ ਜੇ ਤੁਸੀਂ ਕਰਾਸ 'ਚ ਲੈਣੀ ਆ, ਉਹ ਹਜ਼ਾਰ ਦੀਆਂ ਤਿੰਨ ਆ।
ਹਜ਼ਾਰ ਦੇ ਤਿੰਨ ਵੀ ਹੈਗੀਆਂ ਵੀਰੇ।
ਬਾਕੀ ਉਹੀ ਗੱਲ ਆ ਵੀ ਜਿੰਨੇ ਕਲਰ ਵਾਧੂ ਮਿਲਣਗੇ।
ਕਲਰ ਮਿਲ ਜਾਣਗੇ ਜੀ।
ਬਾਕੀ ਉਹ ਗੱਲ ਆ, ਜਿੰਨੇ ਪੈਸੇ ਲਾਓਗੇ ਨਾ, ਉਹੋ ਜਿਹੀ ਕੁਆਲਿਟੀ ਮਿਲ ਜਾਣੀ ਆ। ਬਾਈ, ਕਿਹੜਾ ਕਿਹੜਾ ਕੱਪੜਾ ਆਪਣੇ ਕੋਲੇ ਅਵੇਲੇਬਲ ਆ?
ਆਪਣੇ ਕੋਲ ਵੀਰੇ ਸਾਰੇ ਤਰ੍ਹਾਂ ਦਾ ਹੀ ਮਿਲ ਜਾਂਦਾ ਕੱਪੜਾ।
ਪੈਂਟਾਂ?
ਪੈਂਟਾਂ, ਸ਼ਰਟਾਂ, ਲੋਅਰਾਂ, ਟੀ ਸ਼ਰਟਾਂ।
ਠੀਕ ਆ।
ਇਹ ਆਪਣੇ ਹਜ਼ਾਰ ਦੀਆਂ ਛੇ ਲੋਅਰਾਂ ਨੇ ਐਨ ਐਸ ਚ। ਕੱਪੜਾ ਪੂਰਾ ਵਧੀਆ ਹੋਊ, ਟ੍ਰਿਪਲ ਸਲਾਈ ਹੋਊ।
ਹਜ਼ਾਰ ਦੀਆਂ ਛੇ ਲੋਅਰਾਂ, ਜਿਹੜਾ ਸਾਈਜ਼ ਮਰਜ਼ੀ ਬਈ।
ਹਾਂ ਜੀ, ਜਿਹੜਾ ਮਰਜ਼ੀ ਸਾਈਜ਼ ਲੈ ਲਓ ਬਾਈ।
ਐਮ ਤੋਂ ਲੈ ਕੇ ਲਾ ਲਾ ਡਬਲ ਐਕਸ ਫਾਈਵ ਐਕਸਲ ਤੱਕ ਬਈ ਲੋਅਰਾਂ ਹਜ਼ਾਰ ਦੀਆਂ ਛੇ।
ਡਬਲ ਐਕਸਲ ਤੱਕ, ਫੋਰ ਫਾਈਵ ਐਕਸਲ ਤੱਕ। ਹਾਂ, ਤੇ ਇਦੋਂ ਵਧੀਆ ਲੈਣੀਆਂ ਵੀਰੇ, ਹਜ਼ਾਰ ਦੇ ਤਿੰਨ ਨੇ, ਕ੍ਰਸ਼ ਕੱਪੜੇ ਜਾਊ।
ਕਰਾਸ ਲੋਅਰਾਂ ਲੈਣੀਆਂ ਹਜ਼ਾਰ ਦੀਆਂ ਤਿੰਨ ਵੀਰੇ।
ਹਾਂ ਜੀ।
ਬਾਕੀ ਬਾਈ ਕੋਲੇ ਪੈਂਟਾਂ, ਸ਼ਰਟਾਂ ਸਾਰਾ ਕੁਝ ਅਵੇਲੇਬਲ ਹੈ। ਇੱਧਰ ਪਰਫਿਊਮ ਪਏ ਆ ਸਾਰੇ ਬਈ, ਜ਼ਰੂਰ ਪਹੁੰਚੋ ਬਾਈ ਕੋਲੇ ਬਈ। ਤੇ ਹੋਰ ਕੋਈ ਆਫਰ ਹੈਗਾ ਬਈ ਆਪਣੇ ਲਾਇਆ?
ਆਫਰਾਂ ਵੀਰੇ, ਕਸਟਮਰ ਉਰੇ ਆਉਣਗੇ, ਆਪਾਂ ਦੇ ਦਾਂਗੇ ਆਫਰਾਂ ਵਾਧੂ ਨੇ ਆਪਣੇ।
ਬਾਈ ਤੁਸੀਂ ਵੱਧ ਤੋਂ ਵੱਧ ਪਹੁੰ- ਹਾਂ, ਵੱਧ ਤੋਂ ਵੱਧ ਵਿਜ਼ਿਟ ਕਰੋ ਦੁਕਾਨ ਤੇ ਬਈ, ਆਫਰ ਬਾਈ ਤੁਹਾਨੂੰ ਵਾਧੂ ਦੇਊਗਾ।
ਵਿਜ਼ਿਟ ਕਰੋ ਦੁਕਾਨ ਤੇ ਜੀ।
ਆ ਭਾਰਤੀਆ ਮਾਡਲ ਸਕੂਲ ਨੂੰ ਜਿਹੜੀ ਸੜਕ ਜਾਂਦੀ ਅੱਡੇ ਕੋਲੋਂ ਕਾਰਨਰ ਤੇ ਬਾਈ ਦੀ ਦੁਕਾਨ ਆ Goyal Outlet ਦੇ ਨਾਂ ਤੇ। ਬਾਕੀ ਤੁਹਾਨੂੰ ਬਾਹਰੋਂ ਸਾਰਾ ਐਡਰੈਸ ਦੱਸਾਂਗੇ, ਬਾਈ ਦਾ ਫੋਨ ਨੰਬਰ ਲਾਵਾਂਗੇ ਵੀਡੀਓ ਦੇ ਉੱਤੇ। ਵੱਧ ਤੋਂ ਵੱਧ ਬਾਈ ਕੋਲੇ ਪਹੁੰਚੋ। ਤੇ ਲੋਅਰਾਂ ਜਿਹੜੀਆਂ ਦੋ ਸੌ ਦੀ ਇੱਕ, ਇਦੋਂ ਵੀ ਘੱਟ ਪੈ ਰਹੀ ਹੈ ਨਾ?
ਦੋ ਸੌ ਦੀ ਇੱਕ ਪੈ ਹਾਂ, ਦੋ ਸੌ ਤੋਂ ਵੀ ਘੱਟ।
ਦੋ ਸੌ ਜੇ ਇੱਕ ਲੈਣੀ ਆ ਤਾਂ ਦੋ ਸੌ ਦੀ ਪਊ ਬਈ, ਹਜ਼ਾਰ ਦੀਆਂ ਛੇ ਲੋਅਰਾਂ ਮਿਲ ਜਾਣਗੀਆਂ। ਵੱਧ ਤੋਂ ਵੱਧ ਪਹੁੰਚੋ। ਆਹ ਦੇਖ ਲਓ ਬਈ, ਸਾਰਾ ਕੁਝ ਬਾਈ ਕੋਲੇ ਅਵੇਲੇਬਲ ਆ, ਪੈਂਟਾਂ, ਸ਼ਰਟਾਂ, ਪਰਫਿਊਮ, ਲੋਅਰਾਂ, ਟੀ ਸ਼ਰਟਾਂ। ਧੰਨਵਾਦ ਬਈ, ਸਾਰੇ ਪਹੁੰਚੋ ਬਾਈ ਕੋਲੇ।